ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਦਾ ਪੰਜਾਬ ਟਾਈਮਸ ਤੋਂ। ਸਾਡੇ ਨਾਲ ਨੇ ਜਸਵਿੰਦਰ ਕੌਰ ਬਾਠ, ਜੋ ਕਰਨਲ ਸਾਹਿਬ ਦੇ ਵਾਈਫ ਹੈ। ਅੱਜ CM ਮਾਨ ਸਾਹਿਬ ਨਾਲ ਗੱਲਬਾਤ ਕਰਕੇ ਆਏ ਹਾਂ, ਪੁੱਛਦੇ ਹਾਂ ਕੀ ਗੱਲਬਾਤ ਹੋਈ ਹੈ। ਹਾਲਾਂਕਿ ਇਹ ਪਤਾ ਲੱਗਿਆ ਖੁਸ਼ ਬਹੁਤ ਨੇ ਅੱਜ। ਇਹ ਪੁੱਛਦੇ ਹਾਂ ਕਿਹੜੀ ਗੱਲੋਂ ਖੁਸ਼ ਨੇ, ਇੰਨੇ ਦਿਨ ਤੋਂ ਤੰਗ ਸੀ, ਅੱਜ ਖੁਸ਼ ਕਿਉਂ ਨੇ? ਮੈਮ, ਕੀ ਗੱਲਬਾਤ ਹੋਈ ਤੁਹਾਡੀ
ਜੀ, ਅੱਜ ਪੰਜਾਬ ਦੀ ਬੇਟੀ ਨੂੰ ਇਨਸਾਫ ਮਿਲਣ ਦੀ ਉਮੀਦ ਦਿਖੀ ਹੈ। ਜੋ CM ਮਾਨ ਸਾਹਿਬ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਤੁਹਾਨੂੰ ਇਨਸਾਫ ਮਿਲੂਗਾ, ਤੁਹਾਨੂੰ 6 ਵਜੇ ਤੱਕ ਪੋਜ਼ਿਟਿਵ ਨਿਊਜ਼ ਮਿਲੇਗੀ, ਉਹ ਤੁਹਾਡੀ ਮੰਗਾਂ ਅਸੀਂ ਰੱਖ ਲਈਆਂ ਤੇ ਅਸੀਂ ਇਸ ਦੇ ਵਿੱਚ ਪੂਰੀ ਇਮੀਡੀਏਟ ਐਕਸ਼ਨ ਕਰਾਂਗੇ ਔਰ ਤੁਹਾਨੂੰ ਇਨਸਾਫ ਦੇ ਕੇ ਰਵਾਂਗੇ। ਇਸ ਚੀਜ਼ ਨਾਲ ਇੱਕ ਜਿਹੜਾ ਮੇਰੇ ਮਨ ਤੇ ਸੀ ਕਿ ਸ਼ਾਇਦ ਗਵਰਨਮੈਂਟ ਸਾਡੇ ਨਾਲ ਹੈ ਜਾਂ ਨਹੀਂ,
ਉਹ ਇੱਕ ਦਿਮਾਗ 'ਚ ਬਹੁਤ ਨੈਗੇਟਿਵਿਟੀ ਸੀ ਨਾ।
ਸੀਗੀ ਜੋ ਉਹ ਨੈਗੇਟਿਵਿਟੀ, ਕਿਉਂਕਿ ਅੱਜ ਤੱਕ ਸਰਕਾਰ ਨੇ ਮੈਨੂੰ ਪੁੱਛਿਆ ਨਹੀਂ, ਕਦੇ ਕੁਝ ਕਿਹਾ ਨਹੀਂ, ਬਟ ਉਹਨਾਂ ਨੇ ਸਾਨੂੰ ਰੀਜ਼ਨਸ ਦੱਸੇ ਕਿਉਂ ਨਹੀਂ ਪੁੱਛਿਆ ਤੇ ਉਹ ਜਸਟੀਫਾਈਡ ਸੀਗੇ। ਔਰ ਜਿਸ ਤਰੀਕੇ ਨੇ ਉਹਨਾਂ ਨੇ ਠਹਿਰਾਵ ਨਾਲ ਸਾਡੀ ਸਾਰੀ ਗੱਲ ਸੁਣੀ, ਮੇਰਾ ਉਹਨਾਂ ਨੂੰ ਸਾਰਾ ਚੀਜ਼ ਦੱਸਣਾ ਮੇਰੇ ਹਸਬੰਡ ਦਾ, ਔਰ ਜੋ ਉਹਨਾਂ ਦੇ ਦਿਲ 'ਚ ਦਰਦ ਮੈਨੂੰ ਦਿਖ ਰਿਹਾ ਸੀਗਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਕੱਲ੍ਹ ਅੱਜ ਕਿਸੇ ਬੇਟੀ ਨਾਲ ਨਹੀਂ ਹੋਣਾ ਚਾਹੀਦਾ, ਤੇ ਉਹਨਾਂ ਨੇ ਇਹ ਮੇਰਾ ਦਰਦ ਆਪਣੇ ਦਿਲ 'ਚ ਮਹਿਸੂਸ ਕੀਤਾ, ਉਹ ਦਿਖ ਰਿਹਾ ਸੀਗਾ। ਔਰ ਮੈਂ ਉਹਨਾਂ ਨੂੰ thanks ਔਰ ਸਲੂਟ ਕਰਦੀ ਹਾਂ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਇਮੀਡੀਏਟ ਮੈਨੂੰ ਕਿਹਾ ਕਿ ਇਸ ਦਾ ਡਿਸੀਜਨ ਅੱਜ ਤੁਹਾਨੂੰ ਸੈਟਿਸਫੈਕਟਰੀ ਮਿਲੇਗਾ।
ਬਿਲਕੁਲ ਮੈਮ, ਤੁਸੀਂ ਗੱਲ ਦੱਸੀ, ਬਟ ਇੱਕ ਜਿਹੜੇ ਢਿੱਲੋਂ ਸਾਹਿਬ ਨੇ ਸਾਨੂੰ ਦੱਸਿਆ ਯਾਰ, ਉਹਨਾਂ ਨੂੰ ਵੀ ਕਾਫੀ ਥ੍ਰੈਟਸ ਜਿਹੜੇ ਆ ਰਹੇ ਨੇ।
ਜੀ, ਥ੍ਰੈਟਸ ਤੇ ਮੈਨੂੰ ਵੀ ਆ ਰਹੇ ਨੇ, ਉਸ ਚੀਜ਼ ਦਾ ਵੀ ਜੋ ਹੈ ਥ੍ਰੈਟਸ ਤੇ ਦੇਖੋ ਹੁਣ ਤੇ ਥ੍ਰੈਟਸ ਹੀ ਥ੍ਰੈਟਸ ਹੀ ਆਣੇ ਨੇ, ਹੋਰ ਤੇ ਕੀ ਆਣਾ। ਮਗਰ ਆਪਾਂ ਕੋਈ ਡਰਨ ਵਾਲੇ ਲੋਕ ਨਹੀਂ ਹੈ, ਥ੍ਰੈਟ ਕਰੀ ਜਾਣ, ਆਪਾਂ ਸੱਚਾਈ ਦੀ ਰਾਹ ਤੇ ਚੱਲੇ ਹਾਂ, ਸੱਚੇ ਰਾਹ ਤੇ ਚੱਲਦੇ ਰਹਾਂਗੇ।
ਮੈਂ ਅੱਜ ਖੁਸ਼ ਬਹੁਤ, ਤੁਹਾਨੂੰ ਕਿਤੇ ਨਾ ਕਿਤੇ ਅੱਜ ਰਿਲੀਫ, ਮੈਂ ਕਹਿੰਦਾ
ਅੱਜ ਮੈਨੂੰ 20 ਦਿਨਾਂ ਬਾਅਦ ਇਦਾਂ ਲੱਗਿਆ ਕਿ ਸ਼ਾਇਦ ਅੱਜ ਮੈਨੂੰ ਇਨਸਾਫ ਮਿਲੇਗਾ।
ਇੱਕ ਰਿਲੀਫ ਉਦੋਂ ਮਿਲਿਆ ਸੀ ਕਿ ਹਾਈ ਕੋਰਟ ਗਏ ਸੀ, ਕੁਝ ਮਿਲਿਆ ਸੀ, ਲੱਗਿਆ ਸੀ ਉਸ ਟਾਈਮ ਕੁਝ?
ਉਸ ਟਾਈਮ ਜਦੋਂ ਮੈਂ ਹਾਈ ਕੋਰਟ ਗਈ ਸੀ ਤੇ ਲੱਗਿਆ ਸੀ, ਮਗਰ ਫਿਰ ਜਦੋਂ ਹਾਈ ਕੋਰਟ ਤੇ ਅਜੇ ਤੇ ਉੱਥੇ ਸੁਣਵਾਈ ਹੋਣੀ ਹੈ, so we are waiting for justice from there also, but I am happy today ਕਿ ਮਾਨ ਸਾਹਿਬ ਨੇ ਇੱਕ ਧੀ, ਆਪਣੇ ਘਰੇ ਜਿਹੜੀ ਧੀ ਹੈ ਉਸ ਨੂੰ ਸੋਚ ਕੇ ਪੰਜਾਬ ਦੀ ਧੀ ਨੂੰ ਇੱਕ ਆਸ਼ਵਾਸਨ ਦਿੱਤਾ।
ਦਿੱਤਾ। ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ। ਹੁਣ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਕਾਰਵਾਈ ਕੁਝ ਘੰਟਿਆਂ 'ਚ?
ਜੀ, ਮੈਂ ਵੇਟ ਕਰ ਰਹੀ ਹਾਂ, ਮੈਂ ਸ਼ਾਮ 6 ਵਜੇ ਟਾਈਮ ਕਿੱਦਾਂ ਕੱਟੂਗਾ ਉਹ ਮੈਨੂੰ ਹੀ ਪਤਾ ਹੈ ਕਿ ਮੈਨੂੰ ਜਸਟਿਸ ਮਿਲਣਾ।
ਬਿਲਕੁਲ ਮੈਮ, ਸਾਡੇ ਨਾਲ ਸੀ ਜਸਵਿੰਦਰ ਕੌਰ ਬਾਠ, ਜਿਹੜੇ ਅੱਜ ਬਹੁਤ ਹੈਪੀ ਔਰ ਬਹੁਤ ਖੁਸ਼ ਹੈ। ਕਿਤੇ ਨਾ ਕਿਤੇ ਅੱਜ 20 ਦਿਨ ਬਾਅਦ ਇਹਨਾਂ ਨੂੰ ਅੱਜ ਜਿਹੜੇ ਕਹਿ ਸਕਦੇ ਆ ਆਰਾਮ ਨਾਲ ਜਿਹੜੇ ਬੈਠੇ ਆ ਔਰ ਇਹ ਵੇਟ ਕਰ ਰਹੇ 6 ਵਜੇ ਦੀ, ਕਿਉਂਕਿ 6 ਵਜੇ ਤੱਕ ਇਹਨਾਂ ਕੋਲ ਟਾਈਮ ਆਣਾ ਔਰ ਗੱਲਬਾਤ ਪਤਾ ਲੱਗਣੀ ਹੈ ਵੀ ਕੀ ਜਸਟਿਸ ਆਉਂਦਾ, ਕੀ ਗੱਲਬਾਤ ਆਉਂਦੀ, CM ਮਾਨ ਸਾਹਿਬ ਵੱਲੋਂ ਕੀ ਦਿੱਤਾ, ਕੀ ਐਕਸ਼ਨ ਲਿੱਤਾ ਜਾਂਦਾ ਇਮੀਡੀਏਟਲੀ।